ਤੂੰ ਆਪ ਖੁਦ ਪੱਗ ਬੰਨ੍ਹੀ ਆ, ਤੂੰ ਪੱਗ ਬੰਨ੍ਹਣ ਦਾ ਹੱਕਦਾਰ ਨਹੀਂ ਹੈਗਾ।
ਦਾੜ੍ਹੀ ਕੱਟੀ।
ਤੇਰੀ ਦਸਤਾਰ ਦਾ ਕਰਕੇ ਨਹੀਂ ਤੈਨੂੰ ਕੁਛ ਆਖਣ ਦੇ। ਹੁੰਦਾ ਤੂੰ ਕਟਿੰਗ ਤੇਰੀ ਹੁੰਦੀ ਤੇਰੇ। ਮੇਰੇ ਤੋਂ ਮਾਫੀ ਨਾ ਮੰਗ, ਮੇਰੇ ਤੋਂ ਮਾਫੀ ਨਾ ਮੰਗ। ਜਾ ਕੇ ਅਕਾਲ ਤਖਤ ਤੇ ਪੇਸ਼ ਹੋ, ਤੁਹਾਡੀ ਕਰਤੂਤ ਲੋਕਾਂ ਨੂੰ ਦੱਸ ਮੈਂ ਕੀ ਕੀਤੀ ਆ। ਦੱਸ ਕਰਤੂਤ। ਸ਼ਰਮ ਨਾ ਤੁਹਾਡਾ ਤੇ ਤੈਨੂੰ ਜ਼ੀਰੋ ਨੂੰ ਅੱਗ ਲਾ ਦੇਣੀ ਚਾਹੀਦੀ ਤੇਰੇ ਤੈਨੂੰ। ਗੁਰਾ, ਇੱਕ ਤੂੰ ਅਗਲੇ ਦੀ ਦਸਤਾਰ ਲਾਹੀ ਆ, ਦਸਤਾਰ ਲਾਹੁਣੀ ਗੁਨਾਹ ਵਾ। ਤੂੰ ਉਹਦੇ ਮਲ ਮੂਤਰ ਸਾਫ ਕਰਾਉਣ ਡਿਆ ਉਹਦੇ ਤੋਂ। ਤੂੰ ਕਾਹਦਾ ਸਿੱਖ ਆ ਤੂੰ?
ਇਹ ਤਾਂ ਉਹ ਦਾੜ੍ਹੀ ਕੱਟੀ ਆ, ਸਿੱਖ ਥੋੜਾ।
ਪੱਗ ਬੰਨ੍ਹ ਲਈ ਤੇ ਅਸੀਂ ਸਿੱਖ ਹੋ ਗਏ।
ਚਲੋ ਮੈਂ ਉਹ ਵੇਖਦਾ ਕਿ
ਸ਼ਰਮ ਦਾ ਘਾਟਾ ਬੜਾ, ਬੰਦੇ ਦੀ ਪੱਗ ਲਾ ਕੇ ਉਹਦਾ ਮਰਨ ਹੋ ਜਾਂਦਾ, ਤੂੰ ਉਹਦਾ ਮਲ ਮੂਤਰ ਸਾਫ ਕਰਾਉਣ ਡਿਆ ਤੂੰ ਉਹਦਾ। ਤੇਰਾ ਜਲੂਸ ਨਿਕਲਣਾ, ਤੈਨੂੰ ਨਿੱਕਾ ਨਿੱਕਾ ਕਰਕੇ ਵੱਢਣਾ ਚਾਹੀਦਾ।
ਸਾਰੇ ਚੁੱਪ ਕਰ ਦਿਓ।
ਤੂੰ ਕੀ ਕੀਤਾ? ਆਪਦੀ ਕਰਤੂਤ ਦੱਸ।
ਰੂਲ ਦੱਸਣਾ ਚੰਗੀ ਸਹੀ ਦੱਸਣਾ।
ਵੀ ਤੂੰ ਰੂਲ ਦੇ ਮੁਤਾਬਕ ਹੀ ਕੀਤਾ ਜੋ ਕੁਝ ਕੀਤਾ। ਜੋ ਕੁਝ ਕੀਤਾ ਤੂੰ ਰੂਲ ਦੇ ਮੁਤਾਬਕ ਹੀ ਕੀਤਾ।
ਰੂਲ ਦੇ ਮੁਤਾਬਕ ਦੱਸੋ ਬਾਬਾ ਜੀ, ਕਿੱਦਾਂ?
ਯਾਰ, ਜੋ ਤੂੰ ਰੂਲ ਰੱਖੇ ਹੋਣਗੇ ਤੇ।
ਇੱਥੇ ਕੀ ਰੂਲ ਹੈਗਾ ਵਾ?
ਪਤਾ ਹੀ ਨਹੀਂ ਕੁਛ ਰੂਲਾਂ ਦਾ, ਕੀ ਪਤਾ ਹੋਣਾ ਇਹਨਾਂ ਨੂੰ।
ਯਾਰ, ਰੂਲ ਜਿਹੜਾ ਮਰਜ਼ੀ ਆ, ਤੂੰ ਕਰਤੂਤ ਕੀਤੀ ਉਹ ਦੱਸ।
ਮੈਂ ਬੰਦੇ ਨੂੰ ਪੁੱਛਿਆ, ਮੈਂ ਇੱਕ ਬੰਦੇ ਨੂੰ ਪੁੱਛਿਆ ਇੱਥੇ ਸਟਾਫ ਦੇ ਨੂੰ, ਉਹਨੇ ਮੈਨੂੰ ਕਿਹਾ ਕਿ ਬਾਬਾ ਜੀ, ਇੱਥੇ ਰੂਲ ਆ ਵੀ ਜਿਹੜੀ ਵੀ ਚੀਜ਼, ਹਾਂਜੀ, ਭਾਵੇਂ ਉਹ ਕਾਗਜ਼ ਸੁੱਟਣ ਤੇ ਭਾਵੇਂ ਉਹ ਮਲ ਮੂਤਰ ਸਾਫ ਕਰੇ, ਜਿਹੜਾ ਬੰਦਾ ਸੁੱਟੂਗਾ ਉਹ ਹੀ ਸਾਫ ਕਰੂਗਾ। ਮੈਂ ਸਟਾਫ ਦੇ ਬੰਦੇ ਕੋਲ ਪਿੱਛੋਂ ਪੁੱਛ ਕੇ ਆਇਆ, ਅੱਗੋਂ ਪੁੱਛਿਆ, ਇਹ ਰੂਲ ਆ, ਸੱਚ ਆ ਨਾ? ਉਹਨਾਂ ਕੋਲ ਇਹੋ ਹੀ ਆ ਨਾ?
ਸਾਨੂੰ ਇਹ ਨਹੀਂ ਸਰ, ਉਹਨਾਂ ਨੇ ਸਖਤਾਈ ਕੀਤੀ ਵੀ ਇੱਥੇ ਡੱਕੋ ਕੋਈ, ਜੇ ਕੋਈ ਬਾਥਰੂਮ ਕਰਦਾ ਹੈ, ਉਹਨੂੰ ਦੇਖੋ ਤੇ ਉਹਨੂੰ ਮਾੜਾ ਜਿਹਾ ਕੋਈ ਆਖੋ ਵੀ ਇਹ ਕੰਮ ਨਹੀਂ ਕਰਨਾ।
ਹਾਂ। ਪੱਗ ਨਾਲ ਕਿਹਾ?
ਅਸੀਂ ਨਹੀਂ ਕਿਹਾ ਬਾਬਾ ਜੀ, ਪੱਗ ਨਾਲ ਕੋਈ ਪੱਗ ਨਾਲ ਕਿਹਾ, ਮੈਂ ਆਪ ਸਿਰ ਤੇ ਪੱਗ ਰੱਖੀ ਆ।
ਹਾਂ।
ਜਿਹਨੇ ਸਿਰ ਤੇ ਸਰਦਾਰ ਹੋਵੇ ਉਹ ਕਹਿ ਸਕਦਾ।
ਕਿੰਨਾ, ਕਿੰਨਾ?
ਜਿਹਨੇ ਸਿਰ ਤੇ ਪੱਗ ਰੱਖੀ ਬਾਬਾ ਜੀ, ਉਹ ਕਹਿ ਸਕਦਾ।
ਕੀ ਕਹਿ ਸਕਦਾ ਵੀ ਪੱਗ ਲਾ ਕੇ ਬਾਥਰੂਮ ਸਾਫ ਕਰ?
ਵੀਡੀਓ ਆਈ ਹੈ ਤੇਰੀ?
ਉਹ ਵੀਡੀਓ ਪਾਈ ਆ।
ਵੀਡੀਓ ਆਈ ਆ, ਵੀਡੀਓ ਆਪ ਪਾਈ ਤੁਸੀਂ। ਠੀਕ ਆ, ਤੂੰ ਆਪ ਸਾਫ ਕਰਾਉਂਦਾ
ਨਾ ਵੀ ਪੱਗ ਲਾ ਕੇ ਸਾਫ ਕਰ, ਤਾਂ ਇੱਕ ਪਾਣੀ।
ਝੂਠ ਨਹੀਂ ਬੋਲਣਾ।
ਪੱਗ ਲਾ ਕੇ ਸਾਫ ਕਰ।
ਹੱਥ ਬੜੇ ਪਾਏ ਜੀ।
ਬਾਬਾ ਜੀ, ਨਹੀਂ ਕਿਹਾ ਮੈਂ।
ਬਾਬਾ ਜੀ, ਦਸਤਾਰ ਬੰਨ੍ਹੀ ਕੋਈ ਨਹੀਂ, ਠੰਡੇ ਸਮਾਨ।